ਸਾਰਿਆਂ ਦੇ ਅਸੀਂ ਧੰਨਵਾਦੀ ਹਾਂ। ਗੱਲਾਂ ਬਾਤਾਂ ਸ਼ੁਰੂ ਕਰਨ ਤੋਂ ਪਹਿਲਾਂ ਉਸ ਸੱਚੇ ਪਾਤਸ਼ਾਹ ਦੇ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਵੀਰੋ, ਗੱਲਬਾਤ ਤਾਂ ਮੈਨੂੰ ਲੱਗਦਾ ਕੋਈ ਛੱਡੀ ਨਹੀਂ, ਸਾਰੀਆਂ ਗੱਲਾਂ ਬਾਤਾਂ ਤੇ ਗੱਲਾਂ ਹੋ ਗਈਆਂ। ਮੰਗਾਂ ਬਾਰੇ ਵੀ ਦੱਸਤਾ, ਮੰਗਾਂ ਦੇ ਨਾ ਮਿਲਣ ਤੇ ਜਿਹੜੇ ਨਤੀਜੇ ਬਣਨੇ ਨੇ ਉਹਨਾਂ ਦੇ ਵੀ ਦੱਸਤਾ। ਆਪਣਾ ਏਡਾ ਵੱਡਾ ਸਟੈਂਡ ਲੈਣਾ ਕਿਉਂ ਜ਼ਰੂਰੀ ਹੋ ਗਿਆ, ਉਹ ਵੀ ਮੈਨੂੰ ਲੱਗਦਾ ਤੁਹਾਨੂੰ ਸਪਸ਼ਟ ਹੋ ਗਿਆ ਹੋਣਾ। ਹੁਣ ਗੱਲ ਕਿਤੇ ਨਾ ਕਿਤੇ ਆਪਣੇ ਤੇ ਖੜ ਜਾਂਦੀ ਹੈ। ਜਿਵੇਂ ਬਲਪ੍ਰੀਤ ਇਹ ਗੱਲ ਕਹਿ ਕੇ ਗਿਆ ਕਿ ਮੈਨੂੰ ਇੱਥੇ ਨਹੀਂ ਸੀ ਆਉਣਾ ਚਾਹੀਦਾ, ਤਾਂ ਪਰ ਮੈਂ ਇਹ ਸਮਝਦਾ ਕਿ ਆਪਾਂ ਤਾਂ ਯਾਰ ਫੇਰ ਵੀ ਇੱਕ ਪਰਿਵਾਰ 'ਚ ਆ ਜਾਂਦੇ ਆ, ਇੱਕ ਏਰੀਏ 'ਚ ਆ ਜਾਂਦੇ ਆ, ਕਿਤੇ ਨਾ ਕਿਤੇ ਉਹਨੂੰ ਆਪਣੇ 'ਚ ਨਹੀਂ ਆਉਣਾ ਸੀ ਚਾਹੀਦਾ। ਦੇਖੋ ਕਿੱਥੇ ਜਾ ਕੇ ਗੱਲ ਖੜਦੀ ਆ ਕਿ ਯਾਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਮੁੰਡੇ ਆਪਣੇ ਤੋਂ ਬਾਅਦ 'ਚ ਜਥੇਬੰਦੀ ਦੇ ਵਿੱਚ ਸ਼ਾਮਲ ਹੋ ਕੇ, ਆਪਣੇ ਤੋਂ ਬਾਅਦ 'ਚ ਜਥੇਬੰਦੀ ਨਾਲ ਲੜਨਾ ਸਿੱਖ ਕੇ ਯਾਰ ਆਪਾਂ ਨੂੰ ਆ ਕੇ ਹਲੂਣਾ ਦੇ ਰਹੇ ਨੇ ਕਿ ਯਾਰ ਉੱਠੋ ਤੁਸੀਂ, ਤੁਹਾਨੂੰ ਨਹੀਂ ਪਤਾ ਤੁਹਾਡੇ ਬੰਦੇ ਨੇ ਕਿੱਡਾ ਸਟੈਂਡ ਲਿਆ, ਤੁਹਾਨੂੰ ਨਹੀਂ ਪਤਾ, ਸਾਨੂੰ ਪਤਾ ਹੈ ਕਿ ਉਹ ਬੰਦਾ ਕੀ ਕਰ ਰਿਹਾ ਹੈ। ਆਪਾਂ ਇਹਨਾਂ ਗੱਲਾਂ ਨੂੰ ਜੇ ਮਹਿਸੂਸ ਕਰੀਏ ਤਾਂ ਆਪਣੇ ਵਾਸਤੇ ਇਹ ਗੱਲਾਂ ਚੰਗੀਆਂ ਨੇ। ਦੇਖੋ, ਜਥੇਬੰਦਕ ਢਾਂਚੇ ਨਾਲ ਵੀ ਜੁੜਨਾ ਆਪਣੀ ਇੱਕ ਹਾਲਾਤਾਂ ਦੀ ਜ਼ਰੂਰਤ ਬਣ ਗਈ ਹੈ। ਆਪਾਂ ਨੂੰ ਝੋਨੇ ਦੀ ਵਿਕਰੀ ਦੇ ਸਮੇਂ ਤੇ ਸਰਕਾਰਾਂ ਨੇ ਇਹ ਗੱਲ ਵਿਖਾਤੀ ਕਿ ਯਾਰ ਜਿਹੜੇ ਏਰੀਏ ਦੇ ਵਿੱਚ ਜਥੇਬੰਦੀ ਤਕੜੀ ਹੈ, ਉੱਥੇ ਤਾਂ ਲੋਕਾਂ ਦਾ ਝੋਨਾ ਬਹੁਤ ਵਧੀਆ ਤਰੀਕੇ ਨਾਲ ਵਿਕਿਆ, ਤੇ ਜਿੱਥੇ ਜਥੇਬੰਦੀ ਹੈ ਨਹੀਂ, ਉੱਥੇ ਝੋਨੇ ਨੇ ਲੋਕਾਂ ਦੀਆਂ ਪੂਛਾਂ ਚੁਕਾਈਆਂ, ਨਹੀਂ ਚੁਕਾਈਆਂ ਤਾਂ ਦੱਸ ਦਿਓ। ਜਥੇਬੰਦੀ ਅੱਗੇ ਗੱਲ ਆ ਜਾਂਦੀ ਹੈ, ਚੁਣੀਏ ਕਿਹੜੀ, ਕਿਹੜੀ ਜਥੇਬੰਦੀ 'ਚ ਜਾਇਆ ਜਾਵੇ। ਵੇਖੋ, ਮੈਂ ਕੋਈ ਇੱਥੇ ਜਥੇਬੰਦੀ ਨਾ ਤਾਂ ਕਿਸੇ ਨੂੰ ਭੰਡਣ ਆਇਆ, ਨਾ ਕਿਸੇ ਨੂੰ ਸਲਾਹੁਣ ਆਇਆ, ਨਾ ਮੈਂ ਤੁਹਾਨੂੰ ਇਹ ਕਹਿਣਾ ਕਿ ਜਥੇਬੰਦੀ ਤੁਸੀਂ ਸਿੱਧੂਪੁਰ ਨੂੰ ਹੀ ਚੁਣੋ।
ਮੈਂ ਇਹ ਗੱਲ ਕਹਿਣਾ ਕਿ ਜਥੇਬੰਦੀ ਕੋਈ ਵੀ ਚੁਣੋ, ਪਰ ਚੁਣੋ ਇਹ ਗੱਲ ਤੇ, ਇਹ ਨਾ ਹੋਵੇ ਕਿ ਮੈਨੂੰ ਮੇਰੀ ਭੂਆ ਦੇ ਮੁੰਡੇ ਨੇ ਕਹਿਤਾ, ਮੈਨੂੰ ਮੇਰੇ ਮਾਮੇ ਦੇ ਮੁੰਡੇ ਨੇ ਕਹਿਤਾ, ਯਾਰ ਅਸੀਂ ਉਹਦੇ 'ਚ ਰਲ ਗਏ। ਜਥੇਬੰਦੀ ਉਹ ਚੁਣੋ ਜਿਹਦੇ 'ਚ ਤੁਹਾਨੂੰ ਇਹ ਲੱਗੇ ਕਿ ਹਾਂ, ਇਹ ਜਥੇਬੰਦੀ ਸਾਡੇ ਜਵਾਕਾਂ ਦੀ ਲੜਾਈ ਲੜ ਰਹੀ ਹੈ। ਆਪਣੀਆਂ ਮੰਗਾਂ ਨੂੰ ਵੇਖੋ, ਤੁਹਾਡੀਆਂ ਮੰਗਾਂ ਕੀ ਨੇ, ਕੀ ਉਹਨਾਂ ਮੰਗਾਂ ਤੇ ਜਥੇਬੰਦੀ ਪਹਿਰਾ ਦੇ ਰਹੀ ਹੈ, ਕੀ ਉਹਨਾਂ ਮੰਗਾਂ ਤੇ ਉਹ ਲੜਾਈ ਲੜ ਰਹੇ ਨੇ, ਸਾਡੀਆਂ ਜ਼ਮੀਨਾਂ ਬਚਾਉਣ ਦੀ ਗੱਲ ਕਰ ਰਹੇ ਨੇ, ਕਿਸਾਨ ਨੂੰ ਜਾਂ ਮਜ਼ਦੂਰ ਨੂੰ ਬਚਾਉਣ ਦੀ ਗੱਲ ਕਰ ਰਹੇ ਨੇ। ਜੇ ਤਾਂ ਉਹ ਕਰ ਰਹੇ ਨੇ ਤਾਂ ਉਸ ਲੀਡਰ ਪਿੱਛੇ, ਉਸ ਜਥੇਬੰਦੀ ਪਿੱਛੇ ਖੜ ਜਾਓ। ਜੇ ਨਹੀਂ ਤਾਂ ਸਪਸ਼ਟ ਜਵਾਬ ਦੇ ਦਿਓ, ਕਿਉਂਕਿ ਜਿੰਨੀ ਕੁ ਗੱਲ ਮੈਂ ਸਮਝੀ ਆ ਉਹ ਇਹ ਹੈ ਕਿ ਆਪਾਂ ਫੰਡ ਤਾਂ ਹਰੇਕ ਨੂੰ ਫੜਾ ਦਿੰਦੇ ਆ, ਪਰ ਕਦੇ ਪੁੱਛਿਆ ਕਿਸੇ ਨੂੰ ਨਹੀਂ। ਤਾਂ ਵੀਰੋ, ਫੰਡ ਜਦੋਂ ਦਿੰਦੇ ਆ ਆਪਾਂ ਇੱਕ ਤਰੀਕੇ ਨਾਲ ਆਪਣੇ ਬੱਚਿਆਂ ਦੀ ਥਾਲੀ ਦੇ ਵਿੱਚੋਂ ਰੋਟੀ ਚੱਕ ਕੇ ਫੜਾਉਣੇ ਆ। ਪੈਸਾ ਕਿਸੇ ਦੇ ਘਰੇ ਸੌਖਾ ਨਹੀਂ ਆਉਂਦਾ। ਉਸ ਫੰਡ ਦਾ ਹਿਸਾਬ ਲੈਣਾ ਤੁਸੀਂ ਸਮਝਿਆ ਕਰੋ ਕਿ ਜ਼ਰੂਰੀ ਹੈ। ਚਾਹੇ ਉਹ ਸਿੱਧੂਪੁਰ ਜਥੇਬੰਦੀ ਨੂੰ ਹੀ ਫੰਡ ਦਿੱਤਾ ਹੈ, ਪੁੱਛਿਆ ਕਰੋ ਉਹਨਾਂ ਨੂੰ ਕਿ ਯਾਰ ਸਾਡਾ ਤੁਸੀਂ ਜਿਹੜਾ ਫੰਡ ਲਾਇਆ ਉਹ ਕਿੱਥੇ ਲਾਇਆ, ਕਿੱਥੇ ਸਾਡੀ ਲੜਾਈ ਲੜੀ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਲੜ ਰਹੇ ਆ। ਤਾਂ ਉੱਥੇ ਜਦੋਂ ਤੁਸੀਂ ਸਵਾਲ ਕਰੋਗੇ, ਜੇ ਤਾਂ ਉਹ ਜਥੇਬੰਦੀ ਵਾਲੇ ਹੋਏ ਸੱਚੇ ਤਾਂ ਫਿਰ ਤਾਂ ਅਗਲੀ ਵਾਰੀ ਤੋਂ ਤੁਹਾਡੇ ਕੋਲੇ ਆਉਣਗੇ। ਜੇ ਉਹ ਸੱਚੇ ਨਾ ਹੋਏ ਤਾਂ ਤੁਹਾਡੇ ਕੋਲੋਂ ਉਦੋਂ ਹੀ ਕੰਨੀ ਕਤਰਾ ਕੇ ਪਾਸੇ ਹੋ ਜਾਣਗੇ। ਪਰ ਵੀਰੋ, ਪੁੱਛਿਆ ਕਰੋ, ਜ਼ਰੂਰੀ ਇਹ ਹੈ ਕਿ ਪੁੱਛਣਾ ਜ਼ਰੂਰੀ ਹੈ। ਹੁਣ ਆ ਪਿਛਲੇ 3 ਮਹੀਨਿਆਂ ਤੋਂ ਮੈਨੂੰ ਲੱਗਦਾ ਕਿਸੇ ਨੂੰ ਕੋਈ ਭੁਲੇਖਾ ਰਹਿਣਾ ਨਹੀਂ ਚਾਹੀਦਾ। ਚਾਹੇ ਆਪਣੇ ਆਗੂ ਨੇ ਆਪਣੇ ਉੱਤੇ ਹੰਢਾ ਲਿਆ, ਚਾਹੇ ਆਪਣਾ ਸਰੀਰ ਆਪਣੀ ਜਾਨ ਦਾਅ ਤੇ ਲਾਤੀ, ਪਰ ਇਹ ਗੱਲਾਂ ਸਪਸ਼ਟ ਕਰਕੇ ਦਿਖਾਤੀਆਂ ਲੋਕਾਂ ਨੂੰ ਕਿ ਕਿਹੜੀ ਲੋਕਾਂ ਦੇ ਵਾਸਤੇ ਜਥੇਬੰਦੀ ਲੜ ਰਹੀ ਹੈ, ਕਿਹੜੀਆਂ ਮੰਗਾਂ ਨੇ ਲੋਕਾਂ ਦੀਆਂ। ਹੋਰ ਨਹੀਂ ਤਾਂ ਘੱਟੋ ਘੱਟ ਤੁਹਾਡੇ ਤੱਕ ਤੁਹਾਡੀਆਂ ਮੰਗਾਂ ਜ਼ਰੂਰ ਪਹੁੰਚ ਗਈਆਂ ਕਿ ਸਾਡੀਆਂ ਕਿਸਾਨੀ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਕੀ ਨੇ। MSP ਦੀ ਮੰਗ, ਸਵਾਮੀਨਾਥਨ ਦੀ ਰਿਪੋਰਟ ਦੀ ਮੰਗ, ਇਹ ਮੰਗਾਂ ਇਦੋਂ ਪਹਿਲਾਂ ਤੱਕ ਆਪਣੇ ਲੋਕਾਂ ਤੱਕ ਨਹੀਂ ਸੀ ਆਉਂਦੀਆਂ।
ਸਵਾਮੀਨਾਥਨ ਦੀ ਰਿਪੋਰਟ ਦੀ ਮੰਗ ਹੈ ਜਿਹੜੀ, ਇੱਕ ਇਹੋ ਜਿਹੀ ਮੰਗ ਹੈ ਵੀਰੋ ਕਿ ਕਈ ਵਾਰੀ ਇਹ ਗੱਲ ਵੀਰਾਂ 'ਚ ਆ ਜਾਂਦੀ ਹੈ ਕਿ ਯਾਰ ਮਜ਼ਦੂਰਾਂ ਦੀ ਗੱਲ ਨਹੀਂ ਕੀਤੀ। ਤਾਂ ਇੱਕ ਗੱਲ ਮੈਨੂੰ ਦੱਸਿਓ ਕਿ ਸਵਾਮੀਨਾਥਨ ਦੀ ਮੰਗ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਕਿਸਾਨ ਨੂੰ ਉਸ ਦੇ ਲਾਗਤ ਖਰਚੇ ਦੇ ਉੱਤੇ 50% ਮੁਨਾਫਾ ਦੇ ਦਿਓ। ਇਹ ਵੀ ਆਉਂਦੀ ਹੈ ਜੀ, ਇਹੀ ਸਮਝਾ ਕੇ ਗਿਆ ਨਾ ਬਲਪ੍ਰੀਤ ਕਿ ਕਿਸਾਨ ਨੂੰ ਉਹਦੀ ਲਾਗਤ ਤੇ 50% ਮੁਨਾਫਾ ਦੇ ਦਿਓ। ਤਾਂ ਇਹ ਵੇਖੋ ਕਿ ਜਿਹੜਾ ਖੇਤ 'ਚ ਕੰਮ ਕਰਨ ਵਾਲਾ ਮਜ਼ਦੂਰ ਆ, ਉਹਦੀ ਜਿਹੜੀ ਦਿਹਾੜੀ ਹੈ, ਉਹ ਵੀ ਤਾਂ ਲਾਗਤ ਖਰਚੇ ਦੇ ਵਿੱਚ ਗਿਣੀ ਜਾਣੀ ਹੈ ਕਿ ਨਹੀਂ ਗਿਣੀ ਜਾਣੀ? ਗਿਣੀ ਗਈ ਨਾ, ਲਾਗਤ ਖਰਚੇ 'ਚ ਕਾਊਂਟ ਹੋ ਗਈ ਉਹ। ਜਦੋਂ ਉਸ ਲਾਗਤ ਖਰਚੇ ਦੇ ਵਿੱਚ ਉਹ ਦਿਹਾੜੀ ਗਿਣੀ ਗਈ ਤੇ ਉਸ ਲਾਗਤ ਖਰਚੇ ਤੇ ਆਪਾਂ ਨੂੰ ਅਗਾਂਹ 50% ਮੁਨਾਫਾ ਮਿਲ ਜਾਣਾ, ਫਿਰ ਇਹ ਵੇਖੋ ਕਿ ਉਹ ਮਜ਼ਦੂਰ ਚਾਹੇ ਸਾਡੇ ਤੋਂ 1000 ਰੁਪਈਆ ਦਿਹਾੜੀ ਲੈ ਲੇ ਯਾਰ, ਸਾਨੂੰ ਤਾਂ ਪਤਾ ਨਾ ਕਿ ਸਾਨੂੰ ਗਾਂਹ ਜਾ ਕੇ 1000 ਮਿਲ ਜਾਣਾ। ਉਹ ਪਰ ਹੋਣਾ ਕਿਵੇਂ ਆ? ਉਹ ਮੰਗ ਲਈ ਜਾਊਗੀ ਤਾਂ ਹੀ ਉਹ ਹੋਣਾ ਹੈ। ਹਰੇਕ ਮੰਗ, ਜਿਹੜੀ ਵੀ ਮੰਗ ਲਾ ਲਓ, ਕੋਈ ਵੀ MSP ਤੇ ਗੱਲ ਕਰ ਲਈਏ, ਸਵਾਮੀਨਾਥਨ ਦੀ ਰਿਪੋਰਟ ਤੇ ਗੱਲ ਕਰ ਲਈਏ ਜਾਂ ਕਰਜ਼ਾ ਮੁਕਤੀ ਤੇ ਗੱਲ ਕਰ ਲਈਏ, ਇਹਦੇ ਵਿੱਚ ਜਿੰਨਾ ਹਿੱਸਾ ਕਿਸਾਨ ਦਾ ਹੈ, ਓਨਾ ਹੀ ਹਿੱਸਾ ਉਸ ਮਜ਼ਦੂਰ ਦਾ ਵੀ ਹੈ। ਕਿਸਾਨ ਦੇ ਖੇਤ 'ਚ ਕੰਮ ਕਰਨ ਵਾਲੇ ਮਜ਼ਦੂਰ ਨੂੰ ਕਿਸਾਨ ਤਾਂ ਹੀ ਸੌਖਾ ਕਰ ਸਕੂਗਾ ਜੇ ਉਸ ਤੋਂ ਪਹਿਲਾਂ ਕਿਸਾਨ ਸੌਖਾ ਹੋਊਗਾ। ਤਾਂ ਜੇ ਕਿਸਾਨ ਨੂੰ ਇਸ ਗੱਲ ਦਾ ਯਕੀਨ ਹੋਊਗਾ ਕਿ ਮੇਰੀ ਫਸਲ ਤੇ ਮੈਨੂੰ 50% ਮੁਨਾਫਾ ਮਿਲ ਹੀ ਜਾਣਾ, ਫਿਰ ਲਾਗਤ ਖਰਚਾ ਚਾਹੇ ਕਿੰਨਾ ਵੀ ਹੋਵੇ, ਗਿਣਿਆ ਤਾਂ ਉਹ ਲਾਗਤ ਖਰਚਾ ਜਾਣਾ ਹੈ। ਇਸ ਕਰਕੇ ਵੀਰੋ, ਇਹ ਜਿਹੜਾ ਕਿਸਾਨ ਤੇ ਮਜ਼ਦੂਰ ਦੇ ਵਿੱਚ ਇੱਕ ਪਾੜ ਪਾਇਆ ਜਾਂਦਾ ਹੈ ਕਿ ਕਿਸਾਨ ਹੋਰ ਨੇ, ਮਜ਼ਦੂਰ ਹੋਰ ਨੇ, ਇਹਨਾਂ ਗੱਲਾਂ ਨੂੰ ਸਮਝੀਏ ਕਿ ਉਹ ਪਾੜ ਕਿਉਂ ਪਾਇਆ ਜਾ ਰਿਹਾ ਹੈ। ਇਹਨਾਂ ਮੰਗਾਂ ਨੂੰ ਜੇ ਸਮਝੀਏ ਕਿ ਕੀ ਵਾਕਿਆ ਹੀ ਜਿਵੇਂ ਦੀਆਂ ਇਹ ਗੱਲਾਂ ਕਹੀਆਂ ਜਾ ਰਹੀਆਂ ਹੈ, ਤਾਂ ਫੇਰ ਕਿਤੇ ਨਾ ਕਿਤੇ ਇਸ ਪਾੜੇ ਨੂੰ ਘਟਾਉਣਾ ਵੀ ਆਪਣੀ ਹੀ ਜ਼ਿੰਮੇਵਾਰੀ ਹੈ। ਉਸ ਮਜ਼ਦੂਰ ਨੂੰ ਕਦੇ ਵੀ ਆਪਦੇ ਤੋਂ ਵੱਖਰਾ ਨਾ ਸਮਝੋ। ਤੇ ਅਸੀਂ ਮਜ਼ਦੂਰ ਵੀਰਾਂ ਨੂੰ ਵੀ ਬੇਨਤੀ ਹੈ ਕਿ ਆਪਾਂ ਆਪਣੇ ਕਿਸਾਨ ਵੀਰ ਨੂੰ ਵੀ ਆਪਣੇ ਤੋਂ ਵੱਖਰਾ ਨਾ ਸਮਝੀਏ। ਆਪਾਂ ਅੱਜ ਇਹ ਹਾਲਾਤ ਪੈਦਾ ਕਰੇ ਹੋਏ ਨੇ ਕਿ ਦੋ ਵੱਖਰੇ ਵੱਖਰੀਆਂ, ਐਂ ਲੱਗਦਾ ਕਿ ਉਹ ਵੱਖਰੇ ਨੇ, ਉਹ ਵੱਖਰੇ ਨੇ। ਵੀਰੋ, ਇਹੀ ਤਾਂ ਇਹ ਚਾਹੁੰਦੇ ਨੇ ਇਸ ਕਰਕੇ ਬੇਨਤੀ ਹੈ ਕਿ ਪਹਿਲਾਂ ਤਾਂ ਆਪਾਂ ਜਥੇਬੰਦਕ ਢਾਂਚਾ ਚੁਣੀਏ, ਜ਼ਰੂਰੀ ਹੈ ਇਹਦੇ ਵਿੱਚ ਰਲਣਾ, ਜਥੇਬੰਦੀ ਦੇ ਵਿੱਚ ਰਲਣਾ ਆਪਣੇ ਵਾਸਤੇ, ਆਪਣੀ ਹੋਂਦ ਵਾਸਤੇ, ਆਪਣੇ ਬੱਚਿਆਂ ਵਾਸਤੇ ਵੀਰੋ ਜ਼ਰੂਰੀ ਹੈ। ਜਥੇਬੰਦੀ ਦੇ ਵਿੱਚ ਰਲੋਗੇ, ਜਥੇਬੰਦੀ ਦੇ ਵਿੱਚ ਜਾਓਗੇ ਤਾਂ ਘੱਟੋ ਘੱਟ ਹੋਰ ਨਹੀਂ ਤਾਂ ਇਹ ਤਾਂ ਜ਼ਰੂਰ ਹੋਊਗਾ ਕਿ ਤੁਹਾਨੂੰ ਤੁਹਾਡੀਆਂ ਮੰਗਾਂ ਦਾ ਜ਼ਰੂਰ ਪਤਾ ਲੱਗ ਜੂਗਾ ਕਿ ਅਸਲ 'ਚ ਸਾਡੀਆਂ ਮੰਗਾਂ ਹੈ ਕੀ। ਇਸ ਕਰਕੇ ਇਹ ਵੀ ਤੁਹਾਨੂੰ ਦੱਸਿਆ ਕਿ ਜਥੇਬੰਦੀ ਦੇ ਵਿੱਚ ਜਦੋਂ ਵੀ ਰਲਣਾ, ਇਹ ਗੱਲ ਨਾ ਸੋਚਿਓ ਕਿ ਯਾਰ ਮੈਂ ਮੇਰੀ ਭੂਆ ਦੇ ਮੁੰਡੇ ਕਰਕੇ ਜਾਂ ਮਾਮੇ ਦੇ ਮੁੰਡੇ ਕਰਕੇ ਜਾਣਾ। ਇਹ ਸੋਚਿਓ ਕਿ ਉਹ ਜਥੇਬੰਦੀ ਤੁਹਾਡੀ ਗੱਲ ਕਰਦੀ ਹੈ, ਤੁਹਾਡੀਆਂ ਮੰਗਾਂ ਉਸ ਜਥੇਬੰਦੀ 'ਚੋਂ ਝਲਕਦੀਆਂ ਤਾਂ ਜਾਓ, ਨਹੀਂ ਤਾਂ ਮੂੰਹ ਤੇ ਮਨਾ ਕਰ ਦਿਓ। ਇਸ ਕਰਕੇ ਬੇਨਤੀ ਆ ਕਿ ਢਾਂਚੇ ਦੇ ਵਿੱਚ, ਜਥੇਬੰਦਕ ਦੇ ਵਿੱਚ ਜ਼ਰੂਰ ਆਓ। ਸਮਾਂ ਮੈਨੂੰ ਲੱਗਦਾ ਪਹਿਲਾਂ ਹੀ ਤੁਹਾਡਾ ਕਾਫੀ ਲੱਗ ਗਿਆ। ਹਾਜ਼ਰੀਆਂ, ਚਲੋ ਸਾਡੀ ਇੰਨੀ ਕੁ ਹਾਜ਼ਰੀ ਹੈ ਜਿਹੜੀ ਉਹ ਪ੍ਰਵਾਨ ਕਰਿਓ। ਅੱਗੇ ਹੋਰ ਪਿੰਡਾਂ ਦੇ ਵਿੱਚ ਵੀ ਸਮਾਂ ਦਿੱਤਾ ਹੁੰਦਾ ਹੈ। ਸੋ ਇੰਨੀ ਕੁ ਬੇਨਤੀ ਹੈ ਕਿ ਹੁਣ ਮੈਨੂੰ ਇੰਨਾ ਕੁ ਦੱਸ ਦਿਓ ਕਿ ਹੁਣ ਆਪਾਂ ਖਨੌਰੀ ਮੋਰਚੇ ਵੱਲ ਤੁਰ ਰਹੇ ਹਾਂ ਕਿ ਨਹੀਂ ਤੁਰ ਰਹੇ ਜੀ?
ਤੁਰਾਂਗੇ।
ਸੋ ਬੇਨਤੀ ਹੈ ਕਿ ਆਗੂ ਚਾਹੇ ਕੋਈ ਵੀ ਵੇਖਿਓ, ਉਹ ਆਗੂ ਉਨੀ ਕੁ ਮਜ਼ਬੂਤੀ ਨਾਲ ਵੀਰੋ ਗੱਲ ਕਰਦਾ ਜਿੰਨੀ ਕੁ ਮਜ਼ਬੂਤੀ ਨਾਲ ਉਹਦੇ ਲੋਕ ਉਹਦੇ ਮਗਰ ਉੱਠ ਕੇ ਤੁਰਦੇ ਨੇ। ਇੱਕ ਵੀਡੀਓ ਪਾਕਿਸਤਾਨ ਦਾ MLA ਸੀ, ਉਹਦੀ ਵੀਡੀਓ ਬੜੀ ਵਾਇਰਲ ਹੋਈ ਸੀ। ਉਹ ਇਹ ਗੱਲ ਕਹਿੰਦਾ ਉਸ ਵੀਡੀਓ ਦੇ ਵਿੱਚ ਕਿ ਮੈਨੂੰ ਆਮ ਨਾ ਜਾਣਿਓ, ਨੌ ਪਿੰਡ ਨੇ ਸਾਡੇ ਗਿੱਲਾਂ ਦੇ ਤੇ 32,000 ਵੋਟ ਲੈ ਕੇ ਮੈਂ ਆਪਣੇ ਘਰ ਚੋਂ ਨਿਕਲਦਾ। ਤੁਹਾਡੀ ਮੰਜੀ ਪੀੜ੍ਹੀ ਉੱਥੋਂ ਤੱਕ ਠੋਕੂੰਗਾ ਜਿੱਥੋਂ ਤੱਕ ਤੁਹਾਨੂੰ ਯਾਦ ਰਵੇ। ਉਹ ਕੌਨਫੀਡੈਂਸ, ਉਹਦੇ ਵਿੱਚ ਉਹ ਆਤਮ ਵਿਸ਼ਵਾਸ ਕਿਉਂ ਆਇਆ? ਕਿਉਂਕਿ ਉਹਨੂੰ ਯਕੀਨ ਹੈ ਕਿ ਮੇਰੇ ਮਗਰ ਮੇਰਾ 32,000 ਬੰਦਾ ਖੜਾ ਹੈ। ਉਹ ਤਾਂ ਕਰਕੇ ਠੋਕ ਕੇ ਬੋਲ ਕੇ ਗਿਆ ਵੀਰੋ। ਇਸ ਕਰਕੇ ਬੇਨਤੀ ਹੈ ਕਿ ਜੇ ਆਪਣੇ ਲੀਡਰ ਤੋਂ ਆਪਾਂ ਆਪਣੀਆਂ ਮੰਗਾਂ ਤੇ ਸਖਤੀ ਨਾਲ ਪਹਿਰਾ ਦਿਵਾਉਣਾ ਹੈ, ਤਾਂ ਉਹਦੇ ਮਗਰ ਆਪਾਂ ਨੂੰ ਮਜ਼ਬੂਤੀ ਨਾਲ ਖੜਨਾ ਪੈਣਾ। ਸੋ ਬੇਨਤੀ ਆ, ਖਨੌਰੀ ਮੋਰਚੇ ਵੱਲ ਆਪਾਂ ਜ਼ਰੂਰ ਚਾਲੇ ਪਾਈਏ, ਸ਼ਿਫਟਾਂ ਬਣਾਈਏ। ਜੇ ਤੁਹਾਡਾ ਮਨ ਹੋਇਆ ਜਥੇਬੰਦੀ ਦੀ ਚੋਣ ਕਰਨ ਦਾ, ਤਾਂ ਤੁਸੀਂ ਉਹ ਵੀ ਤੁਹਾਡੇ ਕੋਲੇ ਆਪਣੀ ਜ਼ਿਲ੍ਹੇ ਕਮੇਟੀਆਂ ਦੇ ਨੰਬਰ ਹੋਣਗੇ ਇੱਥੇ ਆਪਣੇ ਪਿੰਡ 'ਚ ਵੀਰਾਂ ਕੋਲੇ, ਉਹਨਾਂ ਨੂੰ ਜਦੋਂ ਵੀ ਸੱਦਾ ਦਿੰਦੇ ਹੋ ਤੁਹਾਡੇ ਕੋਲੇ ਪਹੁੰਚਣਗੇ।
ਉਹਨਾਂ ਨਾਲ ਆਪਾਂ ਰਲ ਕੇ ਟੀਮ ਵੀ ਬਣਾਵਾਂਗੇ। ਤੇ ਇਹ ਮੈਂ ਆਪ ਵਿਸ਼ਵਾਸ ਦਵਾ ਕੇ ਜਾਨਾ ਕਿ ਇਹ ਨਾ ਸਮਝੋ ਕਿ ਮੈਂ ਆ ਗਿਆ ਤੇ ਗੱਲ ਹੋ ਗਈ, ਇਹ ਤੋਂ ਬਾਅਦ ਪਤਾ ਨਹੀਂ ਭੁੱਲ ਵਿਸਰ ਜਾਣੀ ਆ। ਜਦੋਂ ਵੀ ਕਿਸੇ ਵੀਰ ਨੂੰ, ਜਦੋਂ ਵੀ ਕਿਸੇ ਪਰਿਵਾਰ ਨੂੰ ਕਿਤੇ ਵੀ ਸਾਡੀ ਲੋੜ ਲੱਗੂਗੀ, ਤਾਂ ਇਹ ਗੱਲ ਠੋਕ ਕੇ ਕਹਿ ਕੇ ਜਾਂਦੇ ਆ ਕਿ ਜੇ ਜ਼ਿਲ੍ਹਾ ਕਮੇਟੀ ਤੱਕ ਗੱਲ ਹੋਈ ਤਾਂ ਜ਼ਿਲ੍ਹਾ ਕਮੇਟੀ ਤੁਹਾਡੇ ਕੋਲੇ ਆ ਕੇ ਖੜੂਗੀ। ਜੇ ਗੱਲ ਅਗਾਂਹ ਪੰਜਾਬ ਦੀ ਕਮੇਟੀ ਤੱਕ ਗਈ ਤਾਂ ਤੁਹਾਡੇ ਨਾਲ ਤੁਹਾਡੀ ਪੰਜਾਬ ਦੀ ਕਮੇਟੀ ਵੀ ਤੁਹਾਡੇ ਨਾਲ ਖੜੀ ਹੋਊਗੀ, ਦਿਸੂਗੀ ਤੁਹਾਨੂੰ ਜਿੱਥੇ ਵੀ ਤੁਸੀਂ ਜਾਓਗੇ। ਇਸ ਕਰਕੇ ਬੇਨਤੀ ਆ, ਇੰਨੀ ਕੁ ਹਾਜ਼ਰੀ ਸਾਡੀ ਪ੍ਰਵਾਨ ਕਰਿਓ। ਸਮਾਂ ਅੱਗੇ ਦਿੱਤਾ ਹੋਇਆ ਹੈ। ਕਿਸੇ ਵੀ ਵੀਰ ਨੂੰ ਕੋਈ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਵੀਰੋ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।